ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਏਮਜ਼ ਹਸਪਤਾਲ ਦੇ ਵਿੱਚ ਜਗਤ ਗੁਰੂ ਗੁਰੂ ਬਾਬਾ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ, ਜੋ ਕਿ ਮੈਡੀਕਲ ਦੇ ਸਟੂਡੈਂਟ ਹੈ, ਜੂਨੀਅਰ ਡਾਕਟਰ ਹੈ, ਡਾਕਟਰ ਸਾਹਿਬਾਨ ਹੈ, ਵੱਡੇ ਡਾਕਟਰ ਆ ਗਏ, ਪੇਸ਼ੈਂਟ ਆ ਗਏ, ਨਰਸਿੰਗ ਸਟਾਫ ਆ ਗਿਆ, ਪੇਸ਼ੈਂਟਾਂ ਦੇ ਵਾਰਸ ਆ ਗਏ। ਵੱਡੀ ਗਿਣਤੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਜੋ ਅਖੰਡ ਪਾਠ ਸਾਹਿਬ ਦੇ ਭੋਗ ਪਏ ਹੈ, ਉਹਦੇ ਵਿੱਚ ਸ਼ਿਰਕਤ ਕੀਤੀ ਹੈ। ਮੈਂ ਆਪਦੇ ਵੱਲੋਂ, ਆਪਦੀ ਲੰਗਰ ਕਮੇਟੀ ਦੇ ਵੱਲੋਂ ਤੇ ਸਮੁੱਚੇ ਸਮੂਹ ਏਮਜ਼ ਪਰਿਵਾਰ ਦੇ ਵੱਲੋਂ ਸਾਰੇ ਹੀ ਜਿੰਨੇ ਵੀ ਪ੍ਰਾਣੀਆਂ ਨੇ ਇਹ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਦੇ ਵਿੱਚ ਹਿੱਸਾ ਪਾਇਆ, ਲੱਖ ਲੱਖ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
जी डॉक्टर साहब, क्या नाम अपना?
अ, मेरा नाम डॉक्टर अखिलेश पाठक है और मैं यहाँ डीन हूँ।
जी।
अ, हमारे यहाँ ये बहुत ही अच्छी बात है कि देखिए एम्स के अंदर इतनी सेवा का काम अ, हो रहा है यहाँ पे, और यहाँ मैंने इसकी चर्चा बाहर विदेशों तक में हो रही है कि हमारे यहाँ पे ये लंगर की सुविधा है। मरीज जो आते हैं उनका तो ख्याल रखना ही है, उसका एम्स अस्पताल अ, जो रखता है, जैसे वो अंदर रहते हैं, लेकिन उनके साथ में आने वालों के लिए ये एक बहुत ही अच्छा वो है कि उनके साथ में जो आने वाले अ, लोग हैं, उनके रिलेटिव्स हैं, तो उनको यहाँ पे खाना मिल रहा है सुबह से। जैसा अभी साहब बता रहे थे कि सुबह मॉर्निंग में चाय आ जाती है, फिर उसके बाद नाश्ता आता है, फिर खाना दोपहर का आ जाता है, फिर उसके बाद चाय आती है।
जी।
तो ये बहुत अच्छी बात है। और हमारे बच्चों ने यहाँ पे इस बार का ये आ, वो आयोजन आ, पाठ का उन्होंने कहा था सेवा के लिए, और तो मैंने उनको यही कहा, मैंने कहा कि इस बार भी कराइए और हर बार कराइए।
सेवा की पूरी। जी। जी जी।
तो इस तरह की जो चीज़ें हैं हमारे यहाँ एम्स के अंदर होती हैं, तो वाहेगुरु का हमको भी आशीर्वाद मिलता है, साथ में इससे जो पॉजिटिविटी आती है उससे हमारे मरीज और जो भी हैं उन सब के लिए वाहेगुरु का आशीर्वाद मिलता है।
जी। बिल्कुल।
तो सभी अ, जितने भी इसका आयोजन में हैं उन सभी का धन्यवाद। और हम तो यही कहेंगे कि इस तरह के अ, जो आयोजन है वो बार बार होते रहें, वाहेगुरु और उनका हमें आशीर्वाद मिलता रहे एम्स वालों को सभी।
जी। जी, Thank you. ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਪਨੂਰ ਸਿੰਘ ਹੈ। ਮੈਂ ਏਮਸ 'ਚ ਪੜ੍ਹਨ ਵਾਲਾ ਵਿਦਿਆਰਥੀ, ਦੋ ਹਜ਼ਾਰ ਬਾਈ ਬੈਚ ਦਾ ਸਟੂਡੈਂਟ ਹੈ, ਐਮ ਬੀ ਬੀ ਐਸ ਕਰਦਾ ਹੋਇਆ ਇੱਥੇ। ਇੱਥੇ ਪਿਛਲੇ ਤਿੰਨ ਦਿਨਾਂ ਤੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜਿਆਂ ਦੀ ਅ, ਕਰਕੇ ਅਖੰਡ ਪਾਠ ਸਾਹਿਬ ਦਾ ਪਾਠ ਰਖਾਇਆ ਗਿਆ ਸੀਗਾ। ਸਰਬੱਤ ਦਾ ਭਲਾ ਬ- ਕਮੇਟੀ ਵੱਲੋਂ ਸਾਰਾ ਪੂਰਾ ਸਹਿਯੋਗ ਰਿਹਾ।
ਹੂੰ।
ਅ, ਬਾਬਾ ਜੀ ਸ਼ਬੇਗ ਸਿੰਘ ਜੀ ਵੱਲੋਂ ਪੂਰਾ ਸਹਿਯੋਗ ਰਹਿਣ ਕਰਕੇ ਇੱਥੇ ਲੰਗਰ ਸੇਵਾ ਚੱਲਦੀ ਰਹੀ ਹੈ।
ਹੂੰ।
ਅਟੁੱਟ ਲੰਗਰ ਸੇਵਾ ਤਿੰਨ ਦਿਨ ਚੱਲਦੀ ਰਹੀ ਹੈ।
ਹੂੰ।
ਹੁਣੇ ਵੀ ਸਪੈਸ਼ਲ ਲੰਗਰ ਸੇਵਾ ਸ- ਨਾਲੇ ਸਾਡਾ ਸਹਿਯੋਗ ਰਿਹਾ ਸਾਡੇ ਡੀਨ ਸਾਹਿਬ ਡਾਕਟਰ ਅਖਿਲੇਸ਼ ਪਾਠਕ ਜੀ ਵੱਲੋਂ ਤੇ ਇਸ
ਜੀ। ਜੀ। ਸਟੂਡੈਂਟ ਔਰ ਬਾਕੀ?
ਸਾਰੇ ਸਟੂਡੈਂਟ, ਸਾਰੇ ਸਮੂਹ ਸਟਾਫ ਏਮਜ਼ ਬਠਿੰਡਾ ਵੱਲੋਂ ਕਾਫੀ ਸਹਿਯੋਗ ਰਿਹਾ ਤੇ ਇਸ ਸਭ ਦੇ ਕਰਕੇ ਆਪਾਂ ਇੱਕ ਵਧੀਆ ਅਖੰਡ ਪਾਠ ਸਾਹਿਬ ਰਖਾ ਪਾਏ ਆ ਤੇ ਚੰਗੀ ਤਰ੍ਹਾਂ ਅ, ਗੁਰਪੁਰਬ ਮਨਾਇਆ ਗਿਆ ਹੈ ਇੱਥੇ।
ਹੂੰ। ਤੁਸੀਂ ਅਹ, ਇੱਕ ਚੀਜ਼ ਮੰਨਦੇ ਹੋ ਕਿ ਬੜੀ ਅਹ, ਏਮਜ਼ ਹਸਪਤਾਲ ਆ ਇੱਥੇ, ਕਿਉਂਕਿ ਖਾਸ ਕਰ ਗਰੀਬਾਂ ਨੂੰ ਹੁੰਦਾ ਵੀ ਇੱਥੇ ਇੱਕ ਇਲਾਜ ਕਰਾਈਏ, ਫ੍ਰੀ ਚ ਇਲਾਜ ਹੁੰਦਾ। ਇਹਦੇ ਨਾਲ ਹੀ ਇਹ ਪਹਿਲੀ ਚੀਜ਼ ਤੁਸੀਂ ਦੇਖ ਨਹੀਂ ਰਹੇ ਕਿ ਵੀ ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਬਠਿੰਡਾ ਦੇ ਵਿੱਚ ਨਾਲ ਇੱਕ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਦੇਖੋ ਤੇ ਉਹਨਾਂ ਦੇ ਨਾਲ ਜਿਹੜੇ ਆ ਰਹੇ ਆ, ਇਹ ਤੁਸੀਂ ਮੰਨਦੇ ਇਸ ਚੀਜ਼ ਨੂੰ ਵੀ ਸਭ ਤੋਂ ਇਹ ਬੈਸਟ ਚੀਜ਼ ਹੋਣੀਆਂ ਚਾਹੀਦੀਆਂ ਹਰੇਕ ਜਗ੍ਹਾ ਤੇ?
ਹਾਂਜੀ, ਹੁਣ ਕਿਉਂਕਿ ਜਿ- ਜਿਹੜੇ ਇਸ ਜਗ੍ਹਾ ਹੁਣ ਪੇਸ਼ੈਂਟ ਆਉਂਦੇ ਆ, ਜ਼ਿਆਦਾ ਭਲੇ ਘਰ ਤੋਂ ਨਹੀਂ ਹੁੰਦੇ, ਨਾ ਉਹਨਾਂ ਕੋਲ ਜ਼ਿਆਦਾ ਸਾਧਨ ਹੁੰਦੇ ਆ, ਨਾ ਪੈਸੇ ਹੁੰਦੇ ਆ।
ਹੂੰ। ਹੂੰ।
ਇੱਥੇ ਜਿੱਥੇ ਇਲਾਜ ਫ੍ਰੀ ਹੈ, ਉਹਦੇ ਖਾਣੇ ਦਾ ਖਰਚਾ ਹੁੰਦਾ ਹੈ, ਰਹਿਣ ਸਹਿਣ ਦੀ ਦਿੱਕਤ ਹੁੰਦੀ ਹੈ।
ਹੂੰ।
ਇਹ ਸਭ ਦੇ ਕਰਕੇ ਬਾਬਾ ਸ਼ਬੇਗ ਸਿੰਘ ਜੀ ਨੇ ਇੱਥੇ ਲੰਗਰ ਲਗਾਇਆ ਹੈ ਜੀ।
ਬਿਲਕੁਲ।
ਅਟੁੱਟ ਲੰਗਰ ਚੱਲਦਾ ਰਿਹਾ ਪਿਛਲੇ ਚਾਰ ਪੰਜ ਸਾਲਾਂ ਤੋਂ। ਕਾਫੀ ਮਰੀਜ਼ਾਂ ਨੂੰ ਸਹਾਇਤਾ ਹੁੰਦੀ ਹੈ। ਕਦੀ ਵੀ ਇੱਥੇ ਆਓ, ਦਿਨ 'ਚ ਤਿੰਨ ਤੋਂ ਚਾਰ ਹਜ਼ਾਰ ਬੰਦਾ ਲੰਗਰ ਛਕਦਾ ਹੈਗਾ। ਪਿੱਛੇ ਰਹਿਣ ਬਸੇਰਾ ਵੀ ਬਣਾਇਆ ਗਿਆ ਬਾਬਾ ਜੀ ਵੱਲੋਂ, ਗੁਰਦੁਆਰਾ ਸਾਹਿਬ ਦੀ ਸਥਾਪਨਾ ਹੈਗੀ ਹੈ ਤੇ ਨਾਲ ਪੂਰੇ ਏਮਸ ਸਟਾਫ ਦਾ ਸਹਿਯੋਗ ਰਹਿਣ ਕਰਕੇ ਮਰੀਜ਼ਾਂ ਨੂੰ ਕਾਫੀ ਸਹੂਲਤ ਹੈਗੀ ਹੈ।
ਜੀ, ਜੀ, ਜੀ। ਹੂੰ। Thank you.